ਪਿਆਰੇ ਬੱਚੋ, ਅੱਜ ਆਪਾਂ ਕਲਾਸ ਫਿਫਥ ਮੇਰੀ ਦੁਨੀਆ ਪਾਠ ਨੰਬਰ ਨੌਂ ਜੰਗਲ ਅਤੇ ਜੀਵਨ, ਚਲੋ ਸ਼ੁਰੂ ਕਰਦੇ ਹਾਂ। ਉਹ ਦਿਨ ਮੈਨੂੰ ਜ਼ਿੰਦਗੀ ਵਿੱਚ ਕਦੇ ਨਹੀਂ ਭੁੱਲਣਾ। ਮੇਰੇ ਸ਼ਹਿਰ ਦੇ ਪ੍ਰਸਿੱਧ ਪਾਰਕ ਵਿੱਚ ਇੱਕ ਇਕੱਠ ਹੋਇਆ। ਕਿਸੇ ਸੰਸਥਾ ਵੱਲੋਂ ਇੱਕ ਡਾਕੂਮੈਂਟਰੀ ਫਿਲਮ ਦਿਖਾਈ ਗਈ। ਡਾਕੂਮੈਂਟਰੀ ਫਿਲਮ ਕੀ ਹੁੰਦੀ ਬੱਚੋ? ਡਾਕੂਮੈਂਟਰੀ ਫਿਲਮ ਹੁੰਦੀ ਹੈ ਕਿਸੇ ਚੀਜ਼ 'ਤੇ ਆਪਾਂ ਨੂੰ ਜਾਗਰੂਕ ਕਰਨ ਲਈ ਜਾਂ ਕਿਸੇ ਦੀ ਸੱਚਾਈ ਦਿਖਾਉਣ ਲਈ ਇੱਕ ਛੋਟੀ ਫਿਲਮ ਹੁੰਦੀ ਹੈ ਪੰਦਰਾਂ ਤੋਂ ਵੀਹ ਮਿੰਟਾਂ ਦੀ, ਉਹਨੂੰ ਡਾਕੂਮੈਂਟਰੀ ਫਿਲਮ ਕਹਿੰਦੇ ਆਪਾਂ। ਸੱਚਾਈ 'ਤੇ ਨਿਰਭਰ ਹੁੰਦੀ ਹੈ। ਇਹ ਫਿਲਮ ਜੰਗਲਾਂ ਬਾਰੇ ਅਤੇ ਜਾਨਵਰਾਂ ਦੇ ਸਹਾਰੇ ਜੀਵਨ ਗੁਜ਼ਾਰਨ ਵਾਲੇ ਆਦੀਵਾਸੀ ਲੋਕਾਂ ਬਾਰੇ ਸੀ। ਮੇਰੇ ਲਈ ਜੰਗਲਾਂ ਬਾਰੇ ਜਾਣਕਾਰੀ ਇੱਕ ਨਵੀਂ ਗੱਲ ਸੀ, ਕਿਉਂਕਿ ਸਾਡੇ ਰਾਜ ਪੰਜਾਬ ਵਿੱਚ ਜੰਗਲ ਨਾ ਮਾਤਰ ਹਨ। ਇਹ ਫਿਲਮ ਭਾਰਤ ਦੇ ਅਲੱਗ-ਅਲੱਗ ਰਾਜਾਂ ਨਾਲ ਸੰਬੰਧਿਤ ਸੀ। ਇਸ ਫਿਲਮ ਰਾਹੀਂ ਜੋ ਕੁਝ ਮੈਂ ਜਾਣਿਆ ਜਾਂ ਸਿੱਖਿਆ ਹੈ, ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ। ਦੇਖੋ ਬੱਚੋ, ਇਹ ਫਿਲਮ ਕਿਹੜੀ ਜਾਨਵਰਾਂ ਨਾਲ ਸੰਬੰਧਿਤ ਸੀ, ਜੰਗਲਾਂ ਨਾਲ ਸੰਬੰਧਿਤ ਸੀ ਜਾਂ ਜੰਗਲਾਂ ਦੇ ਵਿੱਚ ਜਿਹੜੇ ਆਦੀਵਾਸੀ ਲੋਕ ਰਹਿ ਰਹੇ ਨੇ। ਆਦੀਵਾਸੀ ਕਿਹੜੇ ਹੁੰਦੇ ਨੇ? ਜਿਹੜੇ ਜੰਗਲਾਂ ਵਿੱਚ ਰਹਿ ਕੇ ਜੰਗਲਾਂ 'ਤੇ ਨਿਰਭਰ ਹੁੰਦੇ ਨੇ, ਉਹਨਾਂ ਬਾਰੇ ਸੀ। ਠੀਕ ਹੈ। ਜਾਨਵ ਜੰਗਲਾਂ ਤੋਂ ਭਾਵ ਕੇਵਲ ਕਿਸੇ ਵਿਸ਼ਾਲ ਸਥਾਨ ਉੱਤੇ ਸੰਘਣੇ ਰੁੱਖ ਵਿੱਚ ਉੱਗੇ ਹੋਏ ਰੁੱਖਾਂ ਪੌਦੇ ਹੀ ਨਹੀਂ, ਸਗੋਂ ਝਾੜੀਆਂ, ਜੰਗਲੀ ਜੀਵ ਜੰਤੂ ਅਤੇ ਇੱਥੇ ਵਸਣ ਵਾਲੇ ਆਦੀਵਾਸੀ ਵੀ ਜੰਗਲਾਂ ਦਾ ਹਿੱਸਾ ਹਨ। ਇਹ ਸਿਰਫ ਜੰਗਲ ਦਾ ਭਾਵ ਕੇਵਲ ਇਹ ਨਹੀਂ ਹੈ ਕਿ ਇੱਕ ਵਿਸ਼ਾਲ ਸਥਾਨ 'ਤੇ ਸੰਘਣੇ ਰੂਪ ਵਿੱਚ ਉੱਗੇ ਹੋਏ ਰੁੱਖ ਹੋਣ, ਨਾ ਰੁੱਖ, ਉਹਨਾਂ ਦੇ ਨਾਲ ਨਾਲ ਸਾਰੀ ਝਾੜੀਆਂ, ਪੌਦੇ, ਰੁੱਖ, ਜੰਗਲੀ ਜੀਵ ਜੰਤੂ ਅਤੇ ਉੱਥੇ ਵਸਣ ਵਾਲੇ ਆਦੀਵਾਸੀ ਵੀ ਉਹਨਾਂ ਦਾ ਹੀ ਹਿੱਸਾ ਹੈ। ਭਾਰਤ ਦੇ ਕਈ ਰਾਜਾਂ ਜਿਵੇਂ ਆਂਧਰ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ, ਉੜੀਸਾ, ਝਾਰਖੰਡ, ਮੱਧ ਪ੍ਰਦੇਸ਼, ਮਨੀਪੁਰ, ਅੰਡੇਮਾਨ ਅਤੇ ਨਿਕੋਬਾਰ ਆਦਿ ਵਿੱਚ ਵਿਸ਼ਾਲ ਜੰਗਲ ਹਨ। ਇਹਨਾਂ ਜੰਗਲਾਂ ਵਿੱਚ ਇਹਨਾਂ ਜੰਗਲਾਂ ਵਿੱਚ ਰਹਿਣ ਵਾਲੇ ਲੋਕਾਂ ਨੂੰ ਆਦੀਵਾਸੀ ਅਖਾਉਂਦੇ ਹਨ। ਯਾਨੀ ਕਿ ਉਹ ਕੀ ਹੁੰਦੇ ਨੇ? ਉਹ ਆਦੀਵਾਸੀ ਹੁੰਦੇ ਨੇ ਜਿਹੜੇ ਇਹਨਾਂ ਜੰਗਲਾਂ ਵਿੱਚ ਰਹਿੰਦੇ ਨੇ। ਅੱਗੇ ਦੇਖੋ ਬੱਚੋ, ਸਾਡੇ ਭਾਰਤ ਵਿੱਚ ਸਾਰੀਆਂ ਆਦੀਵਾਸੀ ਜਾਤੀਆਂ ਹਨ। ਸਾਰੀਆਂ ਆਦੀਵਾਸੀ ਜਾਤੀਆਂ ਨੇ ਆਪਣੇ ਉਰੇ, ਬਹੁਤ ਸੀ ਆਦੀਵਾਸੀ ਜਾਤੀਆਂ ਹੈ ਆਪਣੇ ਜਿਨ੍ਹਾਂ। ਆਓ ਕੁਝ ਆਦੀਵਾਸੀ ਜਾਤੀਆਂ ਅਤੇ ਉਹਨਾਂ ਦੇ ਖੇਤਰ ਬਾਰੇ ਜਾਣੀਏ। ਚਲੋ ਜਾਣਦੇ ਆਪਾਂ ਕੁਝ। ਜਿਵੇਂ ਆਹ ਦੇਖੋ, ਮਨੀਪੁਰ 'ਚ ਇੱਕ ਆਦੀਵਾਸੀ ਜਾਤੀ ਰਹਿੰਦੀ ਹੈ ਜਿਹਦਾ ਨਾਮ ਹੈ ਮਰਮ ਅਤੇ ਚੀਰੂ। ਕੀ ਨਾਮ ਹੈ? ਮਰਮ ਅਤੇ ਚੀਰੂ। ਅੱਛਾ, ਅਤੇ ਅਸਾਮ ਵਿੱਚ ਬੋਡੋਜ਼, ਰਾਜਸਥਾਨ ਵਿੱਚ ਭੀਲ, ਮੱਧ ਪ੍ਰਦੇਸ਼ ਵਿੱਚ ਗੋਂਡ ਅਤੇ ਝਾਰਖੰਡ ਵਿੱਚ ਮੁੰਡਾ। ਇਹ ਕੁਝ ਪ੍ਰਜਾਤੀਆਂ ਹੈ, ਠੀਕ ਹੈ, ਜਿਹੜੀ ਪ੍ਰਸਿੱਧ ਨੇ। ਆਦੀਵਾਸੀ ਲੋਕਾਂ ਦਾ ਪੂਰਾ ਜੀਵਨ ਜੰਗਲਾਂ ਨਾਲ ਜੁੜਿਆ ਹੁੰਦਾ ਹੈ। ਇਹ ਪੂਰੇ ਜੰਗਲ ਨਾਲ ਜੁੜੇ ਹੁੰਦੇ ਨੇ, ਠੀਕ ਹੈ। ਇਹਨਾਂ ਦਾ ਖਾਣਾ, ਰਹਿਣਾ, ਪੀਣਾ, ਵਪਾਰ ਸਭ ਜੰਗਲ ਨਾਲ ਹੁੰਦਾ। ਇਹ ਲੋਕ ਆਪਣੇ ਭੋਜਨ ਦਾ ਪ੍ਰਬੰਧ ਜੰਗਲਾਂ ਤੋਂ ਹੀ ਕਰਦੇ ਨੇ। ਬਹੁਤ ਸਾਰੇ ਜੰਗਲੀ ਫਲ, ਪੱਤੇ, ਜੜ੍ਹਾਂ ਅਤੇ ਜੰਗਲੀ ਜਾਨਵਰਾਂ ਇਹਨਾਂ ਦੇ ਭੋਜਨ ਦਾ ਹਿੱਸਾ ਬਣਦੇ ਹਨ, ਠੀਕ ਹੈ। ਇਹ ਪੱਤੇ ਵੀ ਖਾਂਦੇ ਨੇ, ਫਲ ਵੀ, ਜੜ੍ਹਾਂ ਵੀ, ਠੀਕ ਹੈ, ਅਤੇ ਜੰਗਲੀ ਜਾਨਵਰਾਂ ਨੂੰ। ਇਹ ਲੋਕ ਸ਼ਿਕਾਰ ਲਈ ਭਾਲੇ ਅਤੇ ਤੀਰ ਕਮਾਨ ਆਦਿ ਦੀ ਵਰਤੋਂ ਜ਼ਿਆਦਾ ਕਰਦੇ ਨੇ। ਇਹ ਆਦੀਵਾਸੀ ਲੋਕ ਜੰਗਲਾਂ ਤੋਂ ਪ੍ਰਾਪਤ ਬਹੁਤ ਸਾਰੀ ਜੜੀ ਬੂਟੀਆਂ ਨਾਲ ਹੀ ਆਪਣੀ ਬਿਮਾਰੀਆਂ ਦਾ ਇਲਾਜ ਕਰਦੇ ਨੇ। ਇਹ ਬਿਮਾਰੀਆਂ ਲਈ ਵੀ ਜੜੀ ਬੂਟੀਆਂ ਜਿਹੜੀ ਜੰਗਲ ਤੋਂ ਮਿਲਦੀਆਂ, ਉਸ ਤੋਂ ਹੀ ਨਿਰਭਰ ਹੈ। ਆਪਣੀਆਂ ਆਰਥਿਕ ਲੋੜਾਂ ਪੂਰੀਆਂ ਕਰਨ ਲਈ ਇਹ ਲੋਕ ਜੰਗਲਾਂ ਤੋਂ ਪ੍ਰਾਪਤ ਪਦਾਰਥਾਂ ਤੋਂ ਕਈ ਮਹੱਤਵਪੂਰਨ ਵਸਤੂਆਂ ਤਿਆਰ ਕਰਦੇ ਹਨ, ਜਿਵੇਂ ਪੱਤਿਆਂ ਤੋਂ ਪੱਤਲਾਂ, ਬਾਂਸ ਤੋਂ ਫਰਨੀਚਰ ਅਤੇ ਸਜਾਵਟੀ ਵਸਤੂਆਂ ਤਿਆਰ ਕਰਦੇ ਹਨ। ਇਹ ਕੀ ਕਰਦੇ ਨੇ? ਆਪਣੇ ਆਰਥਿਕ ਜਿਹੜੀ ਲੋੜ ਹੈ, ਉਹਨੂੰ ਵੀ ਜੰਗਲਾਂ ਤੋਂ ਜਿਹੜੇ ਪਦਾਰਥ ਪ੍ਰਾਪਤ ਹੁੰਦੇ ਆ, ਉਸ ਤੋਂ ਹੀ ਪੂਰੀ ਕਰਦੇ ਨੇ ਅਤੇ ਬਹੁਤ ਸਾਰੀ ਮਹੱਤਵਪੂਰਨ ਤਿ ਵਸਤੂਆਂ ਵੀ ਤਿਆਰ ਕਰਦੇ, ਜਿਵੇਂ ਪੱਤਲਾਂ। ਪੱਤਲਾਂ ਉਹ ਹੁੰਦੀ ਹੈ ਜਿਸ 'ਚ ਖਾਣਾ ਖਾਇਆ ਜਾਂਦਾ ਹੈ, ਇੱਕ ਤਰ੍ਹਾਂ ਦੀ ਥਾਲੀ। ਬਾਂਸ ਦੇ ਫਰਨੀਚਰ ਹੋ ਗਏ, ਸਜਾਵਟੀ ਵਸਤੂਆਂ ਹੋ ਗਈ, ਉਹ ਸਾਰੇ ਤਿਆਰ ਕਰਦੇ ਨੇ। ਕੁਝ ਹੋਰ ਪਦਾਰਥ ਜਿਵੇਂ ਬੀਜ, ਗਿਰੀਆਂ, ਗੂੰਦ, ਪਸ਼ੂਆਂ ਦਾ ਚਾਰਾ, ਸ਼ਹਿਦ ਅਤੇ ਬਾਲਣ ਆਦਿ ਦਾ ਮੁੱਖ ਸਰੋਤ ਵੀ ਜੰਗਲ ਹੀ ਹੈ। ਇਹ ਸਾਰੀ ਚੀਜ਼ਾਂ ਵੀ ਜੰਗਲ ਤੋਂ ਹੀ ਪ੍ਰਾਪਤ ਕਰਦੇ ਨੇ। ਅੱਜ ਅੱਜ ਕੱਲ੍ਹ ਇਹ ਲੋਕ ਇਹਨਾਂ ਵਸਤੂਆਂ ਦਾ ਵਪਾਰ ਵੀ ਕਰ ਰਹੇ ਨੇ। ਅੱਜ ਕੱਲ੍ਹ ਇਹ ਇਹਨਾਂ ਦਾ ਵਪਾਰ ਵੀ ਕਰਦੇ ਨੇ, ਲੋਕਾਂ ਨੂੰ ਵੇਚ ਕੇ ਪੈਸੇ ਵੀ ਲੈਂਦੇ ਨੇ। ਕਿਰਿਆ ਦੇਖੋ, ਕਿਰਿਆ ਇੱਕ, ਤੁਸੀਂ ਬਾਂਸ ਦਾ ਪੌਦਾ ਜ਼ਰੂਰ ਦੇਖਿਆ ਹੋਣਾ, ਦੇਖਿਆ ਹੋਣਾ ਬਾਂਸ ਦਾ ਪੌਦਾ। ਹੇਠਾਂ ਦਿੱਤੇ ਖਾਲੀ ਥਾਂ ਵਿੱਚ ਬਾਂਸ ਦੇ ਪੌਦੇ ਦਾ ਚਿੱਤਰ ਬਣਾਓ ਜਾਂ ਲਗਾਓ, ਠੀਕ ਹੈ। ਦੇਖੋ, ਆਪਣੇ ਅਧਿਆਪਕ ਅਤੇ ਬਜ਼ੁਰਗਾਂ ਤੋਂ ਪਤਾ ਕਰਕੇ ਲਿਖੋ ਕਿ ਬਾਂਸ ਤੋਂ ਕੀ ਬਣਦਾ। ਕੀ ਬਣਦਾ ਬਾਂਸ ਤੋਂ? ਬਾਂਸ ਦੀ ਵਰਤੋਂ ਫਰਨੀਚਰ ਲਈ, ਕਾਗਜ਼ ਲਈ, ਘਰ ਬਣਾਉਣ ਲਈ ਹੁੰਦੀ ਹੈ। ਬਾਂਸ ਦੇ ਕੁਝ ਹਿੱਸੇ ਖਾਧੇ ਜਾ ਸਕਦੇ ਹਨ, ਜਿਵੇਂ ਬਾਂਸ ਦਾ ਅਚਾਰ ਜਾਂ ਬਾਂਸ ਦਾ ਮੁਰੱਬਾ, ਠੀਕ ਹੈ। ਅੱਗੇ ਦੇਖੋ ਬੱਚਿਓ, ਹਰ ਪਰ ਚਿੰਤਾ ਦਾ ਵਿਸ਼ਾ ਇਹ ਹੈ ਕਿ ਜੰਗਲ ਬੜੀ ਤੇਜ਼ੀ ਨਾਲ ਕੱਟੇ ਜਾ ਰਹੇ ਹਨ। ਬਹੁਤ ਤੇਜ਼ੀ ਨਾਲ ਜੰਗਲ ਕੱਟ ਰਹੇ ਨੇ। ਜੰਗਲਾਂ ਦੀ ਅੰਨ੍ਹੇਵਾਹ ਕਟਾਈ ਦੇ ਬਹੁਤ ਨੁਕਸਾਨ ਹੈ। ਅੰਨ੍ਹੇਵਾਹ ਕਟਾਈ ਦਾ ਮਤਲਬ ਬਿਨ ਦੇਖੇ, ਅੰਨ੍ਹੇ ਹੋ ਕੇ ਕਟਾਈ ਕਰ ਰਹੇ ਆਪਾਂ, ਠੀਕ ਹੈ। ਇਹਦਾ ਬਹੁਤ ਨੁਕਸਾਨ ਹੈ। ਕੀ ਨੁਕਸਾਨ ਹੈ? ਦੇਖੋ, ਪਹਿਲਾ ਨੁਕਸਾਨ, ਜੰਗਲਾਂ ਦੀ ਕਟਾਈ ਦਾ ਸਭ ਤੋਂ ਵੱਡਾ ਨੁਕਸਾਨ ਇਹ ਹੈ ਕਿ ਕਟਾਈ ਕਾਰਨ ਜੰਗਲੀ ਜੀਵਾਂ ਦੇ ਨਿਵਾਸ ਸਥਾਨ ਖਤਰੇ ਖਤਮ ਹੋ ਰਹੇ ਹਨ। ਉਹ ਜਿਹੜੇ ਜੰਗਲੀ ਜੀਵ ਹੈ, ਉਹ ਕਿੱਥੇ ਰਹਿਣਗੇ? ਉਹ ਖਤਮ ਹੋ ਰਹੇ ਨੇ। ਦੂਜਾ, ਧਰਤੀ 'ਤੇ ਲਗਭਗ ਸੱਤਰ ਪਰਸੈਂਟ ਜੀਵ ਜਿਹੜੇ ਜੰਤੂ ਹੈ, ਉਹ ਪੌਦੇ ਜੰਗਲਾਂ ਵਿੱਚ ਹੀ ਰਹਿੰਦੇ ਅਤੇ ਵੱਧਦੇ ਅਤੇ ਫੁੱਲਦੇ ਹਨ।
ਜੰਗਲਾਂ ਦੀ ਕਟਾਈ ਕਾਰਨ ਜੀਵ ਜੰਤੂ ਅਤੇ ਪੌਦਿਆਂ ਦੀਆਂ ਕਈ ਜਾਤੀਆਂ ਖਤਮ ਹੋ ਰਹੀਆਂ ਹਨ ਜਾਂ ਖਤਮ ਹੋਣ ਦੇ ਕਿਨਾਰੇ ਹਨ। ਬਈ ਸੱਤਰ ਪਰਸੈਂਟ ਜਿਹੜੇ ਜੀਵ ਜੰਤੂ ਪੌਦੇ ਨੇ, ਉਹ ਜੰਗਲਾਂ 'ਚ ਹੀ ਹੁੰਦੇ ਨੇ ਅਤੇ ਉੱਥੇ ਹੀ ਵੱਧਦੇ ਫੁੱਲਦੇ ਨੇ। ਹੁਣ ਜੰਗਲ ਦੀ ਕਟਾਈ ਹੋਣ ਕਾਰਨ ਬਹੁਤ ਸਾਰੇ ਪੌਦਿਆਂ ਦੀ ਜਾਂ ਜੀਵ ਜੰਤੂਆਂ ਦੀ ਜਾਤੀਆਂ ਖਤਮ ਹੋ ਰਹੀ ਹੈ ਜਾਂ ਫਿਰ ਖਤਮ ਹੋਣ ਦੇ ਕਿਨਾਰੇ 'ਤੇ ਹੈ। ਤੀਜਾ ਦੇਖੋ ਬੱਚੋ, ਜੰਗਲਾਂ ਦੀ ਕਟਾਈ ਕਾਰਨ ਉਸ ਥਾਂ 'ਤੇ ਤਾਪਮਾਨ ਵਿੱਚ ਵੀ ਤਬਦੀਲੀ ਆ ਜਾਂਦੀ ਹੈ, ਜੋ ਉੱਥੋਂ ਦੇ ਪੌਦਿਆਂ ਅਤੇ ਜੀਵਾਂ ਲਈ ਬਹੁਤ ਹਾਨੀਕਾਰਕ ਹੁੰਦਾ ਹੈ। ਜੰਗਲ ਕੱਟਣ ਨਾਲ ਉੱਥੇ ਦਾ ਜਿਹੜਾ ਤਾਪਮਾਨ ਉਹ ਵੱਧ ਜੂਗਾ, ਉਸ 'ਤੇ ਤਬਦੀਲੀ ਆਉਂਦੀ ਹੈ ਅਤੇ ਜਿਹੜੇ ਤਾਪਮਾਨ 'ਚ ਪੌਦੇ ਅਤੇ ਜੀਵ ਰਹਿਣ ਦੇ ਆਦੀ ਹੋ ਚੁੱਕੇ ਨੇ, ਉਹ ਹੁਣ ਰਹਿ ਨਹੀਂ ਸਕਣਗੇ ਅਤੇ ਉਹਨਾਂ ਲਈ ਬਹੁਤ ਹਾਨੀਕਾਰਕ ਸਾਬਤ ਹੋਊਗਾ। ਚੌਥਾ ਦੇਖੋ ਬੱਚੋ, ਰੁੱਖਾਂ ਦੀਆਂ ਜੜ੍ਹਾਂ ਮਿੱਟੀ ਨੂੰ ਬੰਨ੍ਹ ਕੇ ਰੱਖਦੀਆਂ ਹਨ ਅਤੇ ਇਹਨਾਂ ਕਾਰਨ ਮਿੱਟੀ ਦੀ ਉਪਜਾਊ ਸ਼ਕਤੀ ਵੀ ਬਣੀ ਰਹਿੰਦੀ ਹੈ। ਇਹ ਕੀ ਹੈ? ਰੁੱਖਾਂ ਦੀ ਜੜ੍ਹਾਂ ਮਿੱਟੀ ਨੂੰ ਬੰਨ੍ਹ ਕੇ ਰੱਖਦੀ ਹੈ, ਜਿਸ ਕਾਰਨ ਮਿੱਟੀ ਦੀ ਉਪਜਾਊ ਸ਼ਕਤੀ ਵੀ ਬਣੀ ਰਹਿੰਦੀ ਹੈ। ਪਰੰਤੂ ਜੰਗਲਾਂ ਦੀ ਕਟਾਈ ਕਾਰਨ ਧਰਤੀ ਦੀ ਉੱਪਰਲੀ ਪਰਤ ਕਮਜ਼ੋਰ ਹੋ ਕੇ ਖੁਰਨ ਲੱਗ ਗਈ ਹੈ। ਹੁਣ ਕਟਾਈ ਕਰਕੇ ਜਿਹੜੀ ਹੈ ਉਹ ਜੜ੍ਹਾਂ ਹੈ ਨਹੀਂ ਅਤੇ ਉਹ ਜਿਹੜੀ ਉੱਪਰਲੀ ਜਿਹੜੀ ਪਰਤ ਹੈ, ਉਹ ਕਮਜ਼ੋਰ ਹੋ ਕੇ ਖੁਰਨ ਲੱਗਦੀ ਹੈ, ਜਿਸ ਨੂੰ ਭੋਹ ਖੁਰ ਕਿਹਾ ਜਾਂਦਾ, ਜਿਹਨੂੰ ਭੋਹ ਖੁਰ ਕਿਹਾ ਜਾਂਦਾ ਹੈ। ਪੰਜਵਾਂ ਦੇਖੋ ਬੱਚੋ, ਜੰਗਲਾਂ ਦੀ ਕਟਾਈ ਕਾਰਨ ਆਦੀਵਾਸੀ ਲੋਕਾਂ ਦਾ ਜੀਵਨ ਮੁਸ਼ਕਲ ਵਿੱਚ ਪੈ ਜਾਂਦਾ ਹੈ। ਆਦੀਵਾਸੀ ਕਿੱਥੇ ਜਾਣਗੇ ਬਈ? ਠੀਕ ਹੈ। ਛੇਵਾਂ ਦੇਖੋ ਬੱਚੋ, ਜੰਗਲਾਂ ਦੀ ਕਟਾਈ ਕਾਰਨ ਭੋਜਨ ਜਾਲ ਅਤੇ ਭੋਜਨ ਲੜੀ ਵੀ ਪ੍ਰਭਾਵਿਤ ਹੁੰਦੀ ਹੈ। ਭੋਜਨ ਜਾਲ ਕੀ ਹੁੰਦਾ ਹੈ ਅਤੇ ਭੋਜਨ ਲੜੀ ਕੀ ਹੁੰਦੀ ਹੈ? ਭੋਜਨ ਲੜੀ ਹੁੰਦੀ ਹੈ, ਇੱਕ ਜੀਵ ਦੂਜੇ ਜੀਵ 'ਤੇ ਭੋਜਨ ਲਈ ਨਿਰਭਰ ਹੁੰਦਾ, ਫਿਰ ਉਸ ਤੋਂ ਅਗਲਾ ਉਸ 'ਤੇ ਹੁੰਦਾ, ਉਸ ਤੋਂ ਅਗਲਾ ਉਸ 'ਤੇ ਹੁੰਦਾ। ਜੇ ਵਿੱਚ ਪੌਦੇ ਨਹੀਂ ਰਹਿਣਗੇ ਜਾਂ ਜੰਗਲ ਨਹੀਂ ਰਹਿਣਗੇ ਜਾਂ ਕੋਈ ਜੀਵ ਨਹੀਂ ਰਹੂਗਾ, ਤਾਂ ਪੂਰੀ ਭੋਜਨ ਲੜੀ ਨਸ਼ਟ ਹੋ ਜਾਊਗੀ। ਇਸੇ ਤਰ੍ਹਾਂ ਦੋ ਜਾਂ ਦੋ ਤੋਂ ਜ਼ਿਆਦਾ ਭੋਜਨ ਲੜੀ ਮਿਲ ਕਰ ਭੋਜਨ ਜਾਲ ਬਣਾਉਂਦੀ ਹੈ। ਸੱਤਵਾਂ ਦੇਖੋ ਬੱਚੋ, ਇਸ ਕਾਰਨ ਜਲ ਚੱਕਰ ਨੂੰ ਵੀ ਨੁਕਸਾਨ ਪਹੁੰਚਦਾ। ਸ ਜਲ ਚੱਕਰ ਕੀ ਹੁੰਦਾ? ਜਲ ਪਹਿਲੇ ਕੀ ਹੁੰਦਾ? ਭਾਫ ਬਣ ਕੇ ਆਸਮਾਨ 'ਚ ਜਾਊਗਾ, ਬੱਦਲ ਬਣਨਗੇ, ਫਿਰ ਬਾਰਿਸ਼ ਹੋਊਗੀ, ਉੱਥੇ ਠੰਡਾ ਹੋ ਕੇ ਫਿਰ ਦੁਬਾਰੇ ਬਾਰਿਸ਼ ਜਲ ਨੀਚੇ ਇਕੱਠਾ ਹੋਊਗਾ। ਇਹ ਜਲ ਚੱਕਰ ਵੀ ਪੌਦਿਆਂ ਦੀ ਹੈਲਪ ਮਦਦ ਨਾਲ ਹੀ ਚੱਲਦਾ ਹੈ, ਉਹਦੇ ਵੀ ਨੁਕਸਾਨ ਹੋਊਗਾ। ਜਮਾਤ ਵਿੱਚ ਅਧਿਆਪਕ ਨਾਲ ਗੱਲਬਾਤ ਕਰਨੀ ਹੈ। ਵਲ ਵਨ ਮਹੋਤਸਵ ਜੁਲਾਈ ਦੇ ਪਹਿਲੇ ਹਫ਼ਤੇ ਮਨਾਇਆ ਜਾਂਦਾ ਹੈ। ਇਸ ਦੀ ਮਹੱਤਤਾ ਬਾਰੇ ਵਿਦਿਆਰਥੀਆਂ ਨਾਲ ਗੱਲਬਾਤ ਕੀਤੀ ਜਾਵੇ। ਵਨ ਮਹੋਤਸਵ ਪਹਿਲੇ ਹਫ਼ਤੇ ਜੁਲਾਈ ਦੇ ਮਨਾਇਆ ਜਾਂਦਾ ਹੈ। ਆਦੀਵਾਸੀ ਲੋਕ ਜੰਗਲਾਂ ਨੂੰ ਬਹੁਤ ਪਿਆਰ ਕਰਦੇ ਹਨ। ਜੰਗਲਾਂ ਤੋਂ ਬਿਨਾਂ ਆਦੀਵਾਸੀ ਲੋਕਾਂ ਨੂੰ ਆਪਣਾ ਜੀਵਨ ਅਸੰਭਵ ਜਾਪਦਾ ਹੈ। ਇਸ ਵਿਸ਼ੇ ਬਾਰੇ ਜਮਾਤ ਵਿੱਚ ਅਧਿਆਪਕ ਨਾਲ ਵਿਚਾਰ ਵਟਾਂਦਰਾ ਕਰੋ ਕਿ ਅਜਿਹਾ ਕਿਉਂ ਹੈ। ਕਿਉਂਕਿ ਜੋ ਜਿੱਥੇ ਰਹਿੰਦਾ ਬੱਚੋ, ਉੱਥੇ ਹੀ ਉਹਨੂੰ ਉਹੀ ਪਿਆਰਾ ਲੱਗਦਾ ਹੈ ਅਤੇ ਉਹ ਜੰਗਲ 'ਚ ਰਹਿੰਦੇ, ਉਹਨੂੰ ਜੰਗਲ ਹੀ ਪਿਆਰੇ ਲੱਗਣਗੇ। ਇਸ ਕਰਕੇ ਜਦੋਂ ਆਪਾਂ ਨੂੰ ਘਰ ਤੋਂ ਬਾਹਰ ਕੱਢਿਆ ਜਾਵੇ ਤਾਂ ਆਪਾਂ ਨੂੰ ਕਿਵੇਂ ਮਹਿਸੂਸ ਹੋਊਗਾ, ਉਹੀ ਆਦੀਵਾਸੀਆਂ ਨੂੰ ਮਹਿਸੂਸ ਹੁੰਦਾ।
ਪਿਆਰੇ ਬੱਚੋ, ਪੰਜਾਬ ਵਿੱਚ ਜੰਗਲ ਬਹੁਤ ਘੱਟ ਹਨ। ਸਾਨੂੰ ਇਸ ਘਾਟ ਨੂੰ ਪੂਰਾ ਕਰਨ ਲਈ ਯਤਨ ਕਰ ਕਰਨੇ ਚਾਹੀਦੇ ਹਨ। ਵੀ ਬਹੁਤ ਘੱਟ ਜੰਗਲ ਹੈ, ਆਪਾਂ ਨੂੰ ਯਤਨ ਕਰਨੇ ਚਾਹੀਦੇ ਨੇ, ਕੋਸ਼ਿਸ਼ ਕਰਾਂ। ਪਹਿਲਾਂ ਕੀ ਕਰ ਸਕਦੇ ਆਪਾਂ? ਸਾਡੇ ਆਲੇ ਦੁਆਲੇ ਜਿਹੜੀ ਖਾਲੀ ਥਾਂ ਹੋਵੇ, ਉੱਥੇ ਰੁੱਖ ਲਗਾਏ ਚਾਹੀਦੇ ਹਨ, ਠੀਕ ਹੈ। ਦੂਜਾ, ਰੁੱਖ ਲਗਾਉਣ ਤੋਂ ਪਹਿਲਾਂ ਸਹੀ ਸਥਾਨ ਦੀ ਚੋਣ ਅਤੇ ਤੁਹਾਡੇ ਖੇਤਰ ਮੁਤਾਬਿਕ ਸਹੀ ਪੌਦੇ ਦੀ ਚੋਣ ਜ਼ਰੂਰੀ ਹੈ, ਵੀ ਕਿਹੜਾ ਪੌਦਾ ਉਰੇ ਲੱਗ ਸਕਦਾ ਅਤੇ ਕਿਹੜੀ ਥਾਂ ਲਾਉਣਾ ਆਪਾਂ ਨੇ। ਤੀਜਾ ਕੀ ਹੋ ਸਕਦਾ? ਪੌਦੇ ਅਜਿਹੇ ਚੁਣੇ ਜਿਹੜੇ ਤੁਹਾਡੇ ਖੇਤਰ ਦੀ ਭੂਮੀ ਲਈ ਅਤੇ ਲੋਕਾਂ ਲਈ ਲਾਭਦਾਇਕ ਹੋਵੇ, ਖੇਤਰ ਦੀ ਭੂਮੀ ਲਈ ਅਤੇ ਲੋਕਾਂ ਲਈ ਲਾਭਦਾਇਕ ਹੋਵੇ। ਭਾਵੇਂ ਪੰਜਾਬ ਵਿੱਚ ਜੰਗਲ ਨਾ ਮਾਤਰ ਹੀ ਹਨ, ਪਰ ਜੰਗਲਾਂ ਤੋਂ ਮਿਲਣ ਵਾਲੇ ਪਦਾਰਥਾਂ ਦੀ ਵਰਤੋਂ ਪੰਜਾਬ ਵਿੱਚ ਵੀ ਬਹੁਤ ਹੁੰਦੀ ਹੈ, ਜਿਵੇਂ ਦਵਾਈਆਂ ਅਤੇ ਵਰਤੀਆਂ ਜਾਣ ਵਾਲੀਆਂ ਜੜੀ ਬੂਟੀਆਂ, ਘਰ ਦੀ ਉਸਾਰੀ ਵੇਲੇ ਅਤੇ ਫਰਨੀਚਰ ਬਣਾਉਣ ਲਈ ਵਰਤੀ ਜਾਣ ਵਾਲੀ ਬਹੁਤੇ ਲੱਕੜੀ ਆਦਿ। ਇਹ ਸਾਰੀ ਚੀਜ਼ਾਂ ਆਪਾਂ ਪੰਜਾਬ 'ਚ ਵੀ ਬਹੁਤ ਵਰਤਦੇ ਹਾਂ। ਇਹ ਸਭ ਵਸਤੂਆਂ ਦੂਰ ਦੁਰਾਡੇ ਦੇ ਜੰਗਲ ਵਿੱਚ ਪੰਜਾਬ ਵਿੱਚ ਆਉਂਦੀਆਂ ਹਨ। ਠੀਕ ਹੈ ਬੱਚੋ, ਅੱਗੇ ਦੇਖੋ। ਕੀ ਕੁਝ ਰੁੱਖ ਅਜਿਹੇ ਹੈ ਜੋ ਹੋ ਸਕਦੇ ਹਨ ਜੋ ਸਾਡੇ ਖੇਤਰ ਲਈ ਨੁਕਸਾਨਦਾਇਕ ਵੀ ਹੋਣ? ਬਿਲਕੁਲ ਹੋ ਸਕਦੇ ਨੇ। ਜਿਵੇਂ ਸਫੇਦਾ ਇੱਕ ਅਜਿਹਾ ਰੁੱਖ ਹੈ ਜੋ ਬਹੁਤ ਤੇਜ਼ੀ ਨਾਲ ਵੱਧਦਾ ਹੈ। ਦੇਖਿਆ ਹੋਣਾ ਸਫੇਦਾ, ਇੱਧਰ ਦੇਖੋ ਆ। ਇਸ ਦੀ ਲੱਕੜ ਦੀ ਵਰਤੋਂ ਕਾਗਜ਼ ਅਤੇ ਖੇਡਾਂ ਦਾ ਸਮਾਨ ਬਣਾਉਣ ਲਈ ਕੀਤੀ ਜਾਂਦੀ ਹੈ। ਸਫੇਦਾ ਭਾਰਤੀ ਰੁੱਖ ਨਹੀਂ ਹੈ, ਇਹ ਮੂਲ ਰੂਪ ਵਿੱਚ ਆਸਟ੍ਰੇਲੀਆ ਦਾ ਪੌਦਾ ਹੈ। ਇਸ ਦਾ ਦੀਆਂ ਕਰੀਬ ਸੱਤ ਸੌ ਕਿਸਮਾਂ ਹਨ। ਮੌਜੂਦਾ ਸਮੇਂ ਵਿੱਚ ਸਫੇਦਾ ਪੰਜਾਬ ਦੀ ਧਰਤੀ ਲਈ ਹਾਨੀਕਾਰਕ ਹੈ। ਕਿਉਂ ਹਾਨੀਕਾਰਕ ਹੈ? ਦੇਖੋ ਬੱਚੋ, ਕਿਉਂਕਿ ਹਰ ਪੌਦਾ ਵਧਣ ਫੁੱਲਣ ਲਈ ਬਹੁਤ ਸਾਰੇ ਪਾਣੀ ਦੀ ਵਰਤੋਂ ਕਰਦਾ ਹੈ। ਇਸ ਨਾਲ ਧਰਤੀ ਹੇਠਲੇ ਪਾਣੀ ਦਾ ਪੱਧਰ ਹੋਰ ਵੀ ਘੱਟ ਜਾਵੇਗਾ। ਇਸ ਪੌਦੇ ਨੂੰ ਸੈਮ ਵਾ ਸੇਮ ਵਾਲੇ ਖੇਤਰ ਵਿੱਚ ਲਾਇਆ ਜਾਂਦਾ। ਸੇਮ ਵਾਲਾ ਖੇਤਰ ਕਿਹੜਾ ਹੁੰਦਾ ਬੱਚੋ? ਜਿੱਥੇ ਪਾਣੀ ਬਹੁਤ ਉੱਪਰ ਹੀ ਹੁੰਦਾ ਹੈ, ਜਿੱਥੇ ਨਮੀ ਬਹੁਤ ਹੁੰਦੀ ਹੈ, ਉੱਥੇ ਲਾਇਆ ਜਾਂਦਾ। ਠੀਕ ਹੈ, ਕਿਉਂਕਿ ਸਫੇਦਾ ਜਿਹੜਾ ਬਹੁਤ ਜ਼ਿਆਦਾ ਪਾਣੀ ਦੀ ਵਰਤੋਂ ਕਰਦਾ ਹੈ। ਠੀਕ ਹੈ, ਇਸ ਲਈ ਇਹ ਪੰਜਾਬ ਲਈ ਹਾਨੀਕਾਰਕ ਹੈ। ਜੰਗਲਾਂ ਨੂੰ ਬਚਾਉਣ ਲਈ ਅਸੀਂ ਕੀ ਕਰ ਸਕਦੇ ਹਾਂ? ਆਓ ਸੋਚੀਏ। ਪਹਿਲਾਂ ਕੀ ਕਰ ਸਕਦੇ ਹਾਂ? ਰੁੱਖਾਂ ਤੋਂ ਤਿਆਰ ਹੋਣ ਵਾਲੇ ਪਦਾਰਥਾਂ ਜਿਵੇਂ ਕਾਗਜ਼ ਆਦਿ ਦੀ ਮੁੜ ਵਰਤੋਂ ਕਰੀਏ। ਮੁੜ ਵਰਤੋਂ ਕੀ ਹੁੰਦੀ ਹੈ? ਕਿ ਬਾਰ-ਬਾਰ ਜੇ ਕਾਗਜ਼ ਆਪਾਂ ਨੇ ਵਰਤ ਲਿਆ, ਉਹਨੂੰ ਆਪਾਂ ਐਂ ਨਾ ਸੁੱਟੀਏ, ਉਹਨੂੰ ਆਪਾਂ ਫੈਕਟਰੀਆਂ 'ਚ, ਇੰਡਸਟਰੀਆਂ 'ਚ ਭੇਜੀਏ, ਜਿੱਥੇ ਉਹਦੀ ਦੁਬਾਰੇ ਉਹਨੂੰ ਪ੍ਰਯੋਗ ਕਰਨ ਯੋਗ ਬਣਾ ਸਕੇ। ਦੂਜਾ ਦੇਖੋ ਬੱਚੋ, ਲੱਕੜ ਦੀ ਸੰਜਮ ਨਾਲ ਵਰਤੋਂ ਕਰਨੀ। ਸੰਜਮ ਦਾ ਮਤਲਬ ਹੁੰਦਾ ਸੋਚ ਸਮਝ ਕੇ ਵਰਤੋਂ ਕਰਨੀ ਲੱਕੜ ਦੀ, ਕਿਉਂਕਿ ਇਹ ਜੰਗਲ ਤੋਂ ਆਉਂਦੇ ਨੇ। ਅੱਗੇ ਦੇਖੋ ਬੱਚੋ, ਵੱਧਦੀ ਹੋਈ ਆਬਾਦੀ ਦੀ ਰਿਹਾਇਸ਼ ਦੇ ਪ੍ਰਬੰਧ ਲਈ ਜੰਗਲਾਂ ਦੀ ਕਟਾਈ ਦੀ ਥਾਂ ਥਾਂ ਬਦਲਵੇਂ ਪ੍ਰਬੰਧ ਕਰਨ। ਯਾਨੀ ਕਿ ਕੀ ਕਹਿ ਰਿਹਾ, ਜਿਹੜੀ ਆਬਾਦੀ ਵੱਧ ਰਹੀ ਹੈ, ਉਹਦੀ ਰਿਹਾਇਸ਼ ਲਈ ਜੰਗਲਾਂ ਨੂੰ ਕਟਾਈ ਦੀ ਥਾਂ 'ਤੇ ਕੋਈ ਹੋਰ ਪ੍ਰਬੰਧ ਕਰਨਾ ਚਾਹੀਏ, ਨਾ ਕਿ ਜੰਗਲਾਂ ਦੀ ਕਟਾਈ ਕਰਨੀ ਚਾਹੀਏ। ਅੱਗੇ ਦੇਖੋ ਬੱਚੋ, ਖੇਤੀਬਾੜੀ ਲਈ ਜ਼ਮੀਨ ਦੀ ਵੱਧ ਰਹੀ ਜ਼ਰੂਰਤ ਨੂੰ ਪੂਰਾ ਕਰਨ ਲਈ ਜੰਗਲਾਂ ਦੀ ਕਟਾਈ ਕਰਨ ਦੀ ਥਾਂ ਫਸਲਾਂ ਦੇ ਵੱਧ ਉਤਪਾਦਨ ਲਈ ਨਵੀਆਂ ਖੋਜਾਂ ਅਤੇ ਤਕਨੀਕਾਂ ਵੱਧ ਵੱਲ ਵੱਧ ਧਿਆਨ ਦੇਣਾ ਚਾਹੀਦਾ। ਇਹ ਕਹਿ ਰਿਹਾ, ਖੇਤੀ ਲਈ ਜਿਹੜੀ ਜ਼ਮੀਨ ਦੀ ਆਪਾਂ ਨੂੰ ਵੱਧ ਜ਼ਰੂਰਤ ਹੈ, ਉਹਦੀ ਜ ਥਾਂ 'ਤੇ ਆਪਾਂ ਜੰਗਲਾਂ ਦੀ ਕਟਾਈ ਕਰਨ ਦੀ ਥਾਂ 'ਤੇ ਆਪਾਂ ਕੀ ਕਰੀਏ? ਵੱਧ ਉਪਜ ਉਤਪਾਦਨ ਲਈ ਆਪਾਂ ਨਵੀਆਂ ਖੋਜਾਂ ਅਤੇ ਤਕਨੀਕਾਂ ਵੱਲ ਜ਼ਿਆਦਾ ਧਿਆਨ ਦਈਏ। ਹੋਰ ਕੀ ਹੋ ਸਕਦਾ ਹੈ? ਖਾਣ ਯੋਗ ਪਦਾਰਥਾਂ ਨੂੰ ਵਿਅਰਥ ਨਹੀਂ ਗਵਾਉਣਾ ਚਾਹੀਦਾ। ਆਪਾਂ ਨੇ ਖਾਣ ਯੋਗ ਪਦਾਰਥਾਂ ਨੂੰ ਵਿਅਰਥ ਨਹੀਂ ਗਵਾਉਣਾ। ਯਾਦ ਰੱਖਣ ਯੋਗ ਗੱਲਾਂ। ਪਹਿਲੀ, ਪੰਜਾਬ ਵਿੱਚ ਜੰਗਲ ਬਹੁਤ ਘੱਟ ਹਨ। ਆਦੀਵਾਸੀ ਲੋਕ ਜੰਗਲਾਂ ਵਿੱਚ ਹੀ ਰਹਿੰਦੇ ਹਨ। ਅੱਗੇ ਦੇਖੋ ਬੱਚੋ, ਆਦੀਵਾਸੀ ਲੋਕ ਬਿਮਾਰੀਆਂ ਦਾ ਇਲਾਜ ਜੜੀ ਬੂਟੀਆਂ ਨਾਲ ਕਰਦੇ ਹਨ ਬੱਚੋ। ਧਰਤੀ ਦੀ ਉੱਪਰਲੀ ਪਰਤ ਦਾ ਖੁਰਨਾ ਭੂ ਖੁਰਨ ਅਖਵਾਉਂਦਾ ਹੈ ਬੱਚੋ। ਸਫੈਦਾ ਮੂਲ ਰੂਪ ਵਿੱਚ ਆਸਟ੍ਰੇਲੀਆ ਦਾ ਰੁੱਖ ਹੈ ਬੱਚੋ। ਠੀਕ ਹੈ ਬੱਚੋ, ਅੱਗੇ ਦੇਖੋ, ਖਾਲੀ ਥਾਵਾਂ ਭਰੋ। ਪਹਿਲਾ, ਆਦੀਵਾਸੀ ਲੋਕ ਜੰਗਲਾਂ ਵਿੱਚ ਰਹਿੰਦੇ ਹਨ। ਠੀਕ ਹੈ। ਦੂਜਾ ਬੱਚੋ, ਧਰਤੀ ਦੇ ਲਗਭਗ ਸੱਤਰ ਪ੍ਰਤੀਸ਼ਤ ਜੀਵ ਜੰਤੂ ਅਤੇ ਪੌਦੇ ਜੰਗਲਾਂ ਵਿੱਚ ਰਹਿੰਦੇ ਹਨ। ਅੱਗੇ ਦੇਖੋ ਬੱਚੋ, ਰੁੱਖਾਂ ਦੀਆਂ ਜੜ੍ਹਾਂ ਮਿੱਟੀ ਨੂੰ ਬੰਨ੍ਹ ਕੇ ਰੱਖਦੀਆਂ ਹਨ। ਅੱਗੇ ਦੇਖੋ ਬੱਚੋ, ਜੰਗਲਾਂ ਦੀ ਕਟਾਈ ਨਾਲ ਜੀਵਾਂ ਦੇ ਨਿਵਾਸ ਸਥਾਨ ਨਸ਼ਟ ਹੋ ਜਾਣਗੇ ਹੋ ਰਹੇ ਹਨ। ਠੀਕ ਹੈ ਬੱਚੋ, ਅੱਗੇ ਦੇਖੋ, ਪ੍ਰਸ਼ਨ ਨੰਬਰ ਦੋ, ਸਹੀ ਕਥਨ ਅੱਗੇ ਠੀਕ ਅਤੇ ਗਲਤ ਅੱਗੇ ਗਲਤ ਦਾ ਨਿਸ਼ਾਨ ਲਾਓ। ਪੰਜਾਬ ਵਿੱਚ ਬਹੁਤ ਜ਼ਿਆਦਾ ਜੰਗਲ ਹਨ। ਨਹੀਂ, ਬਹੁਤ ਘੱਟ ਜੰਗਲ ਹੈ। ਸਾਨੂੰ ਜੰਗਲਾਂ ਨੂੰ ਨਹੀਂ ਕੱਟਣਾ ਚਾਹੀਦਾ। ਬਿਲਕੁਲ ਨਹੀਂ ਕੱਟਣਾ ਚਾਹੀਦਾ ਆਪਾਂ ਨੇ। ਆਦੀਵਾਸੀ ਜੜੀ ਬੂਟੀਆਂ ਨਾਲ ਬਿਮਾਰੀਆਂ ਦਾ ਇਲਾਜ ਕਰਦੇ ਨੇ। ਬਿਲਕੁਲ ਕਰਦੇ ਨੇ ਬੱਚੋ। ਅੱਗੇ ਦੇਖੋ, ਜੰਗਲਾਂ ਦੀ ਕਟਾਈ ਨਾਲ ਜਲ ਚੱਕਰ ਪ੍ਰਭਾਵਿਤ ਹੁੰਦਾ ਹੈ। ਬਿਲਕੁਲ ਹੁੰਦਾ ਬੱਚੋ। ਸਫੇਦੇ ਦੇ ਰੁੱਖ ਨੂੰ ਵਧਣ ਫੁੱਲਣ ਲਈ ਬਹੁਤ ਘੱਟ ਪਾਣੀ ਦੀ ਲੋੜ ਹੁੰਦੀ ਹੈ। ਨਹੀਂ, ਬਹੁਤ ਵੱਧ ਪਾਣੀ ਦੀ ਲੋੜ ਹੁੰਦੀ ਹੈ ਬੱਚੋ। ਅੱਗੇ ਦੇਖੋ, ਮਿਲਾਨ ਕਰਨਾ ਹੈ। ਇੱਕ ਪਾਸੇ ਰਾਜ ਦੇ ਰੱਖੇ, ਇੱਕ ਪਾਸੇ ਆਦੀਵਾਸੀ ਜਾਤੀ ਦੇ ਰੱਖੇ। ਦੇਖੋ, ਸਭ ਤੋਂ ਪਹਿਲਾਂ ਅਸਾਮ ਵਿੱਚ ਦੇਖੋ ਕਿਹੜੀ ਜਾਤੀ ਹੁੰਦੀ ਹੈ? ਬੋਡੋਜ਼। ਠੀਕ ਹੈ, ਕਿਹੜੀ ਜਾਤੀ ਹੁੰਦੀ ਹੈ? ਬੋਡੋਜ਼। ਰਾਜਸਥਾਨ ਵਿੱਚ ਬੱਚੋਂ ਭੀਲ ਜਾਤੀ, ਮੱਧ ਪ੍ਰਦੇਸ਼ ਵਿੱਚ ਗੋਂਡ ਜਾਤੀ ਤੇ ਝਾਰਖੰਡ ਵਿੱਚ ਬੱਚੋ ਮੁੰਡਾ ਜਾਤੀ ਹੁੰਦੀ ਹੈ। ਠੀਕ ਹੈ, ਅੱਗੇ ਦੇਖੋ, ਪ੍ਰਸ਼ਨ ਨੰਬਰ ਚਾਰ, ਜੰਗਲਾਂ ਤੋਂ ਕੀ ਭਾਵ ਹੈ? ਇਹ ਭੂਮੀ ਦਾ ਇੱਕ ਵੱਡਾ, ਬਹੁਤ ਵੱਡਾ ਖੇਤਰ ਹੈ ਜਿਸ ਵਿੱਚ ਬਹੁਤ ਸਾਰੇ ਰੁੱਖ ਹਰਿਆਵਲ, ਝਾੜੀਆਂ, ਜੜੀਆਂ ਬੂਟੀਆਂ ਅਤੇ ਇਹਨਾਂ 'ਤੇ ਨਿਰਭਰ ਕਰਨ ਵਾਲੇ ਜਾਨਵਰ, ਜੀਵ ਜੰਤ ਜੰਤੂ ਅਤੇ ਲੋਕ ਰਹਿੰਦੇ ਹਨ, ਉਹਨੂੰ ਆਪਾਂ ਜੰਗਲ ਕਹਿੰਦੇ ਆ। ਪ੍ਰਸ਼ਨ ਨੰਬਰ ਪੰਜ ਬੱਚੋ, ਆਦਿਵਾਸੀ ਕੌਣ ਹਨ? ਅਜਿਹੇ ਲੋਕ ਜੋ ਜੰਗਲਾਂ ਵਿੱਚ ਰਹਿੰਦੇ ਹਨ ਹਨ ਉਹਨਾਂ ਨੂੰ ਆਦਿਵਾਸੀ ਕਹਿੰਦੇ ਹਨ। ਅੱਗੇ ਦੇਖੋ ਬੱਚੋ, ਪ੍ਰਸ਼ਨ ਨੰਬਰ ਛੇ, ਪੰਜਾਬ ਵਿੱਚ ਜੰਗਲਾਂ ਦੀ ਘਾਟ ਪੂਰੀ ਕਰਨ ਲਈ ਅਸੀਂ ਕੀ ਯਤਨ ਕਰ ਸਕਦੇ ਹਾਂ? ਦੇਖੋ ਕੀ ਕਰ ਸਕਦੇ ਹਾਂ। ਵਿਅਰਥ ਪਈ ਭੂਮੀ 'ਤੇ ਰੁੱਖ ਉਗਾਏ ਜਾ ਸਕਦੇ ਹਨ। ਸਾਨੂੰ ਕਾਗਜ਼ ਦੀ ਵਰਤੋਂ ਨੂੰ ਘੱਟ ਕਰਦਾ ਕਰਨਾ ਚਾਹੀਦਾ ਹੈ। ਕਾਗਜ਼ ਦਾ ਮੁੜ ਚੱਕਰਨ ਕਰਨਾ ਚਾਹੀਦਾ, ਯਾਨੀ ਕਿ ਦੁਬਾਰੇ ਤੋਂ ਬਾਰ-ਬਾਰ ਉਸਦਾ ਉਪਯੋਗ ਕਰਨਾ ਚਾਹੀਦਾ। ਲੱਕੜੀ ਬਣੀਆਂ ਵਸਤੂਆਂ ਦੀ ਬਜਾਏ ਹੋਰ ਪਦਾਰਥਾਂ ਤੋਂ ਬਣੀਆਂ ਵਸਤੂਆਂ ਦੀ ਵਰਤੋਂ ਕਰਨੀ ਚਾਹੀਦੀ ਹੈ, ਜਿਵੇਂ ਪਲਾਸਟਿਕ ਦੀ ਕੁਰਸੀਆਂ ਹੋ ਗਈ, ਠੀਕ ਹੈ, ਲੱਕੜ ਦੀ ਕੁਰਸੀ ਦੇ ਥਾਂ 'ਤੇ। ਪ੍ਰਸ਼ਨ ਨੰਬਰ ਸੱਤ ਬੱਚੋ, ਕੋਈ ਪੌਦਾ ਲਗਾਉਣ ਤੋਂ ਪਹਿਲਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ? ਦੇਖੋ ਬੱਚੋ, ਕੋਈ ਵੀ ਪੌਦਾ ਲਾਉਣ ਤੋਂ ਪਹਿਲਾਂ ਆਪਾਂ ਨੇ ਕਿਹੜੀ ਗੱਲ ਦਾ ਧਿਆਨ ਰੱਖਣਾ ਹੈ? ਸਾਨੂੰ ਵਿਅਰਥ ਪਈ ਭੂਮੀ 'ਤੇ ਹੀ ਰੁੱਖ ਉਗਾਉਣੇ ਚਾਹੀਦੇ ਹਨ। ਹੋਰ ਕੀ ਹੋ ਸਕਦਾ ਹੈ? ਖੇਤਰ ਦੇ ਵਾਤਾਵਰਨ ਅਤੇ ਮੌਸਮ ਅਨੁਸਾਰ ਰੁੱਖ ਉਗਾਉਣੇ ਚਾਹੀਦੇ ਨੇ, ਜਿਹੜਾ ਖੇਤਰ ਹੈ ਉਹਦੇ ਵਾਤਾਵਰਨ ਅਤੇ ਮੌਸਮ ਦੇ ਅਨੁਸਾਰ। ਅਜਿਹੇ ਪੌਦੇ ਲਗਾਓ ਜਿਨ੍ਹਾਂ ਦਾ ਲੋਕਾਂ ਨੂੰ ਕੋਈ ਲਾਭ ਹੋਵੇ। ਠੀਕ ਹੈ ਬੱਚੋ, ਅੱਗੇ ਦੇਖੋ। ਪ੍ਰਸ਼ਨ ਨੰਬਰ ਅੱਠ ਬੱਚੋ, ਜੰਗਲਾਂ ਨੂੰ ਬਚਾਉਣ ਲਈ ਅਸੀਂ ਕੀ ਕਰ ਸਕਦੇ ਹਾਂ? ਅਸੀਂ ਕਾਗਜ਼ਾਂ ਦਾ ਮੁੜ ਚੱਕਰਨ ਕਰ ਸਕਦੇ ਹਾਂ, ਕਿਉਂਕਿ ਕਾਗਜ਼ ਰੁੱਖਾਂ ਦੇ ਗੁੱਦੇ ਤੋਂ ਬਣਦੇ ਹਨ। ਸਾਨੂੰ ਲੱਕੜੀ ਦੀ ਵਰਤੋਂ ਸੋਚ ਸਮਝ ਕੇ ਕਰਨੀ ਚਾਹੀਦੀ ਹੈ। ਰਹਿਣ ਦੀ ਜਗ੍ਹਾ ਲਈ ਜਾਂ ਫੈਕਟਰੀਆਂ ਲਈ ਭੂਮੀ ਵਿਸਤਾਰ ਲਈ ਜੰਗਲਾਂ ਨਹੀਂ ਜੰਗਲ ਨਹੀਂ ਕੱਟਣੇ ਚਾਹੀਦੇ। ਠੀਕ ਹੈ ਬੱਚੋ, ਅੱਗੇ ਦੇਖੋ, ਇਹ ਚਿੱਤਰ ਵਿੱਚ ਰੰਗ ਭਰਨਾ ਹੈ ਤੁਸੀਂ, ਇਸ ਚਿੱਤਰ ਵਿੱਚ ਤੁਸੀਂ ਰੰਗ ਭਰਨਾ ਆਪਦਾ ਮਨਪਸੰਦ। ਠੀਕ ਹੈ, ਇਹ ਲੈਸਨ ਤੁਹਾਡਾ ਕੰਪਲੀਟ ਹੋ ਗਿਆ। Okay, thank.